ਇਸ ਸਾਲ ਖਤਮ ਹੋਵੇਗਾ ਪੈਟਰੋਲ ਤੇ ਡੀਜ਼ਲ ਦੀਆਂ ਕਾਰਾਂ ਦਾ ਦਬਦਬਾ, ਹੁਣ ਇਲੈਕਟ੍ਰੋਨਿਕ ਵਾਹਨ ਪਾਉਣਗੇ ਧੱਕ। ਤੇ ਦੇਖੋ ਇੱਕ ਆ ਗਈ ਹੈ ਵੱਡੀ ਖਬਰ। ਦਰਅਸਲ ਤੁਹਾਨੂੰ ਦੱਸੀਏ ਤਾਂ 2025 ਦੇ ਵਿੱਚ ਹੁਣ ਇਲੈਕਟ੍ਰੋਨਿਕ ਵਾਹਨ ਜਿਹੜੇ ਨੇ ਉਹ ਧਮਾਲ ਪਾਉਂਦੇ ਨਜ਼ਰ ਆਉਣਗੇ ਔਰ ਪੈਟਰੋਲ ਤੇ ਡੀਜ਼ਲ ਵਾਲੀਆਂ ਕਾਰਾਂ ਦਾ ਦਬਦਬਾ ਘਟ ਜਾਵੇਗਾ। ਇਹ ਜਾਣਕਾਰੀ ਸਾਹਮਣੇ ਆਈ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਪੂਰੀ ਖਬਰ ਕੀ ਕੁਝ ਹੈ, ਜਾਣਕਾਰੀ ਕਿਸ ਬਾਬਤ ਜਿਹੜੀ ਆ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸੀਏ ਤਾਂ ਜਿਸ ਤਰੀਕੇ ਦੇ ਨਾਲ ਹੁਣ ਲੋਕਾਂ ਦਾ ਰੁਝਾਨ ਇਲੈਕਟ੍ਰੋਨਿਕ ਵਾਹਨਾਂ ਵੱਲ ਵੱਧ ਗਿਆ ਹੈ ਤੇ ਦੇਸ਼ ਦੇ ਆਟੋਮੋਬਾਈਲ ਮਾਰਕੀਟ ਵਿੱਚ ਹੁਣ ਇਲੈਕਟ੍ਰੋਨਿਕ ਵਾਹਨਾਂ ਦਾ ਦਬਦਬਾ ਤੇਜ਼ੀ ਦੇ ਨਾਲ ਹੈ। ਪਹਿਲੀ ਵਾਰ 2025 ਵਿੱਚ ਦੇਸ਼ 'ਚ ਲਾਂਚ ਕੀਤੇ ਜਾਣ ਵਾਲੇ ਇਲੈਕਟ੍ਰੋਨਿਕ ਵਾਹਨ ਪੈਟਰੋਲ ਅਤੇ ਡੀਜ਼ਲ ਕਾਰਾਂ ਨਾਲੋਂ ਵੱਧ ਹੋਣਗੇ ਔਰ ਇਸ ਕੈਲੰਡਰ ਸਾਲ ਵਿੱਚ 28 ਲਾਂਚ ਦੇ ਵਿੱਚੋਂ 18 ਇਲੈਕਟ੍ਰੋਨਿਕ ਵਾਹਨ ਹੋਣਗੇ। ਕੁੱਲ ਮਿਲਾ ਕੇ 2025 ਵਿੱਚ ਇਲੈਕਟ੍ਰੋਨਿਕ ਵਾਹਨ ਇੰਡਸਟਰੀ ਲਈ ਬੇਹੱਦ ਖਾਸ ਹੋਣ ਵਾਲਾ ਹੈ। ਇਹ ਪਹਿਲੀ ਵਾਰ ਹੈ ਕਿ ICE ਵਾਹਨ ਤੇ ਇਲੈਕਟ੍ਰੋਨਿਕ ਵਾਹਨ ਭਾਰੀ ਜਿਹੜੇ ਪੈਣ ਵਾਲੇ ਨੇ ਔਰ ਭਾਰਤ ਮੋਬਿਲਿਟੀ ਗਲੋਬਲ ਐਕਸਪੋ 2025 ਵਿੱਚ ਇਸ ਗੱਲ ਨੂੰ ਵੇਖਿਆ ਗਿਆ। ਇਸ ਸਾਲ ਲਾਂਚ ਹੋਣ ਵਾਲੇ ਇਲੈਕਟ੍ਰੋਨਿਕ ਵਾਹਨਾਂ ਦੀ ਗਿਣਤੀ ਪਿਛਲੇ 2 ਸਾਲਾਂ ਵਿੱਚ ਪੇਸ਼ ਕੀਤੇ ਗਏ 4 ਤੋਂ 5 ਇਲੈਕਟ੍ਰੋਨਿਕ ਵਾਹਨ ਮਾਡਲ ਤੋਂ ਲਗਭਗ 4 ਗੁਣਾ ਹੋਵੇਗੀ। 2023 ਅਤੇ 2024 ਵਿੱਚ ਵੇਖੇ ਗਏ 11 ਤੇ 15 ਨਵੇਂ ਵਾਹਨਾਂ ਦੇ ਕੁੱਲ ਲਾਂਚ ਤੋਂ ਜ਼ਿਆਦਾ ਹੋਵੇਗਾ 2025 ਦੇ ਵਿੱਚ। ਔਰ ਇੰਡਸਟਰੀ ਦੇ ਜਿਹੜੇ ਸਟੇਕ ਹੋਲਡਰ ਨੇ, ਉਹਨਾਂ ਦੀ ਉਮੀਦ ਹੈ ਕਿ ਇਹਨਾਂ ਜ਼ੀਰੋ ਉਤਸਰਜਨ ਵਾਹਨਾਂ ਦੇ ਵਿਕਾਸ ਨੂੰ ਹੱਲਾਸ਼ੇਰੀ ਮਿਲੇਗੀ ਔਰ ਜੋ ਮੌਜੂਦਾ ਸਾਲ ਵਿੱਚ ਯਾਤਰੀ ਵਾਹਨ ਹਿੱਸੇ 'ਚ 2 ਲੱਖ ਯੂਨਿਟਾਂ ਦੀ ਵੱਧਦੀ ਵਿਕਰੀ ਦੇ 50% ਤੋਂ ਵੱਧ ਹੋਣ ਦਾ ਅਨੁਮਾਨ ਹੈ। ਇਸ ਦੇ ਨਾਲ ਹੀ ਸਾਲ ਦੇ ਅਖੀਰ ਤੱਕ ਕੁੱਲ ਕਾਰਾਂ ਦੀ ਵਿਕਰੀ 'ਚ ਇਲੈਕਟ੍ਰੋਨਿਕ ਵਾਹਨਾਂ ਦਾ ਹਿੱਸਾ ਦੁੱਗਣਾ ਹੋਵੇਗਾ ਔਰ 4% ਹੋਣ ਦੀ ਵੀ ਉਮੀਦ ਲਗਾਈ ਗਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਇਹ ਜਾਣਕਾਰੀ ਹੈ ਕਿ 2025 ਦੇ ਵਿੱਚ ਜਿਹੜੇ ਇਲੈਕਟ੍ਰੋਨਿਕ ਵਾਹਨ ਨੇ ਉਹਨਾਂ ਦੀ ਗਿਣਤੀ ਜ਼ਿਆਦਾ ਹੋਵੇਗੀ ਔਰ ਜਿਹੜੇ ਪੈਟਰੋਲ ਤੇ ਡੀਜ਼ਲ ਵਾਲੇ ਵਾਹਨ ਨੇ ਉਹਨਾਂ ਦੀ ਗਿਣਤੀ ਘੱਟ ਹੋਵੇਗੀ, ਯਾਨੀ ਕਿ ਇਹ ਵਿਕਰੀ ਇਲੈਕਟ੍ਰੋਨਿਕ ਵਾਹਨਾਂ ਦੀ ਜ਼ਿਆਦਾ ਹੋਵੇਗੀ 2025 ਦੇ ਵਿੱਚ ਔਰ ਨਵੇਂ ਮਾਡਲ ਵੀ ਜਿਹੜੇ ਇਲੈਕਟ੍ਰੋਨਿਕ ਵਾਹਨਾਂ ਦੇ ਜ਼ਿਆਦਾ ਆਣਗੇ। ਇਹ ਜਿਹੜੀਆਂ ਚਰਚਾਵਾਂ ਹੁਣ ਮਾਰਕੀਟ ਦੇ ਵਿੱਚ ਹੋ ਚੁੱਕੀਆਂ ਨੇ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਲਗਾਤਾਰ ਇਹ ਜਿਹੜੇ ਵਾਹਨ ਨੇ ਇਹਨਾਂ ਨੂੰ ਮਾਰਕੀਟ ਦੇ ਵਿੱਚ ਲਿਆਂਦਾ ਜਾਵੇਗਾ। ਇਲੈਕਟ੍ਰੋਨਿਕ ਵਾਹਨ ਖਰੀਦਣ ਦਾ ਵਿਕਲਪ ਜਿਹੜਾ ਪਹਿਲਾਂ ਨਹੀਂ ਸੀਗਾ, ਪਰ ਹੁਣ ਇਲੈਕਟ੍ਰੋਨਿਕ ਵਾਹਨ ਜਿਹੜੇ ਜ਼ਿਆਦਾ ਆ ਗਏ ਨੇ, ਲਾਂਚ ਕੀਤੇ ਜਾ ਰਹੇ ਨੇ। ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ ਕਿ ਜਿਹੜੇ ਕਸਟਮਰਸ ਨੇ ਉਹਨਾਂ ਨੂੰ ਕਿਵੇਂ ਸਹੂਲਤਾਵਾਂ ਦਿੱਤੀਆਂ ਜਾਣ, ਇਲੈਕਟ੍ਰੋਨਿਕ ਵਾਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੇ। ਇਸ ਨੂੰ ਲੈ ਕੇ ਹੁਣ ਲਗਾਤਾਰ ਕੰਮ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਔਰ ਭਾਰਤ ਵਿੱਚ ਇਲੈਕਟ੍ਰੋਨਿਕ ਵਾਹਨ ਬਾਜ਼ਾਰ ਨੂੰ ਕਿਵੇਂ ਫੈਲਾਇਆ ਜਾਵੇਗਾ, ਯਾਨੀ ਕਿ ਇਲੈਕਟ੍ਰੋਨਿਕ ਵਾਹਨਾਂ ਦਾ ਜਿਹੜਾ ਇੱਕ ਜਿਹੜੇ ਬਾਜ਼ਾਰਾਂ ਦੇ ਵਿੱਚ ਕਿਵੇਂ ਉਹਨਾਂ ਨੂੰ ਫੈਲਾਇਆ ਜਾਵੇਗਾ, ਇਸ ਨੂੰ ਲੈ ਕੇ ਯੋਜਨਾਵਾਂ ਵੀ ਬਣਾਈਆਂ ਜਾ ਰਹੀਆਂ ਨੇ ਔਰ ਲਗਾਤਾਰ ਹੀ ਵੱਡੇ ਐਕਸ਼ਨ ਲਿੱਤੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਲਗਾਤਾਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਲੈਕਟ੍ਰੋਨਿਕ ਵਾਹਨ ਜਿਹੜੇ ਨੇ ਉਹਨਾਂ ਦੀ ਸ਼ੁਰੂਆਤ ਜਿਹੜੀ ਆ ਜ਼ਿਆਦਾ ਤੋਂ ਜ਼ਿਆਦਾ ਹੋਵੇ। ਹਾਲਾਂਕਿ ਦੱਸੀਏ ਤਾਂ 100 ਸ਼ਹਿਰਾਂ ਵਿੱਚ ਹਰ ਥਾਂ ਤੇ 5 ਤੋਂ 10 ਕਿਲੋਮੀਟਰ ਤੇ ਆਪਣੀਆਂ ਜਿਹੜੀ ਡੀਲਰਸ਼ਿਪਾਂ ਤੇ ਫਾਸਟ ਚਾਰਜਰ ਲਗਾਉਣ ਦੇ ਵਿਚਕਾਰ ਕਰ ਰਹੀ ਹੈ। ਯਾਨੀ ਕਿ ਹੁਣ ਇਲੈਕਟ੍ਰੋਨਿਕ ਵਾਹਨ ਜਿਹੜੇ ਨੇ ਉਹਨਾਂ ਦੇ ਲਈ ਜਿਹੜੀਆਂ ਚਾਰਜਰਸ ਵਾਲੀਆਂ ਮਸ਼ੀਨਾਂ ਨੇ ਉਹ ਹੋਣਗੀਆਂ ਤੇ ਸਾਰਿਆਂ ਤੇ ਜਿਹੜਾ ਕੰਮ ਕੀਤਾ ਜਾਵੇਗਾ। ਦਰਅਸਲ ਦੱਸੀਏ ਤਾਂ 2025 ਦੇ ਵਿੱਚ ਇਲੈਕਟ੍ਰੋਨਿਕ ਵਾਹਨ ਹੁਣ ਜ਼ਿਆਦਾ ਦੇਖਣ ਨੂੰ ਮਿਲੇਗੇ ਔਰ ਪੈਟਰੋਲ ਤੇ ਡੀਜ਼ਲ ਵਾਲੀਆਂ ਕਾਰਾਂ ਦਾ ਦਬਦਬਾ ਘੱਟ ਹੋਵੇਗਾ, ਕਿਉਂਕਿ ਹੁਣ ਇਹ ਜ਼ੋਰਾਂ ਸ਼ੋਰਾਂ ਤੇ ਕੋਸ਼ਿਸ਼ਾਂ ਜਿਹੜੀਆਂ ਸਰਕਾਰਾਂ ਦੀਆਂ, ਇੰਡਸਟਰੀ ਦੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।